ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਬਡਾਲੀ ਆਲਾ ਸਿੰਘ ਵਿਖੇ, ਬਿਲਕੁਲ ਰੋਡ ਦੇ ਨਾਲ। ਉਧਰ ਗੱਡੀਆਂ ਵੀ ਚੱਲ ਰਹੀਆਂ ਨੇ, ਘਲਾੜੀ ਚੱਲ ਰਹੀ ਹੈ। ਮੇਰਾ ਪੁੱਤਰ ਉਦੇ ਪ੍ਰਤਾਪ ਸਿੰਘ ਮਾਨ ਮੈਨੂੰ ਪਿਛਲੇ ਕਈ ਦਿਨਾਂ ਤੋਂ ਕਹਿ ਰਿਹਾ ਸੀ, ਮੈਂ ਪਿੱਛੇ ਜਿਹੇ ਇੱਕ ਵੀਡੀਓ ਵੀ ਬਣਾਈ ਹੈ, ਇਹ ਮੈਨੂੰ ਕਹਿ ਰਿਹਾ ਸੀ ਵੀ ਪਾਪਾ, ਘਲਾੜੀ ਕਿਵੇਂ ਚੱਲਦੀ ਹੈ। ਘਲਾੜੀ ਬਾਰੇ ਮੈਂ ਇਹਨੂੰ ਜਾਣਕਾਰੀ ਦੇ ਰਿਹਾ। ਉਦੇ ਪ੍ਰਤਾਪ, ਇਹ ਘਲਾੜੀ ਦੇਖ, ਇਹ ਸੁਣ, ਇਹ ਤਾਂ ਗੰਨੇ ਲੱਗ ਰਹੇ ਨੇ, ਇਹ ਗੰਨੇ ਲੱਗ ਰਹੇ ਨੇ, ਇਹ ਘਲਾੜੀ ਚੱਲ ਰਹੀ ਹੈ, ਬਾਈ ਗੰਨੇ ਲਾ ਰਿਹਾ। ਤੇ ਆ ਜਾ, ਹੁਣ ਤੈਨੂੰ ਰਸ ਦਿਖਾਉਨੇ ਆ। ਰਸ ਇੱਧਰ ਗਿਰ ਰਿਹਾ, ਇਹਦੇ ਵਿੱਚ ਗਿਰ ਰਿਹਾ। ਇਸ ਤੋਂ ਬਾਅਦ ਜਿਹੜਾ ਰਸ ਹੈ ਇਹਦੇ ਵਿੱਚ ਜਾਊਗਾ, ਰਸ ਦੇ ਵਿੱਚ ਜਾਊਗਾ, ਨਾਲ ਦੀ ਨਾਲ ਗਰਮ ਹੋਈ ਜਾਊਗਾ, ਨਾਲ ਦੀ ਨਾਲ ਗਰਮ ਵੀ ਹੋ ਰਿਹਾ। ਧੂੰਆਂ ਇੱਧਰ ਨੂੰ ਨਿਕਲ ਰਿਹਾ ਉੱਪਰ ਨੂੰ, ਇਹ ਚਿਮਨੀ ਚ ਨੂੰ, ਤੇ ਰਸ ਨਿਕਲ ਰਿਹਾ। ਤੇ ਹੁਣ ਰਸ ਇਹਦੇ ਵਿੱਚ ਪੈ ਗਿਆ। ਇਹ ਬਾਈ ਮਿੱਠਾ ਸੋਡਾ ਪਾ ਰਿਹਾ, ਇਹਦੇ ਵਿੱਚੋਂ ਮੈਲ ਨਿਕਲ ਰਹੀ ਆ। ਇੱਧਰ ਦੇਖ ਮੈਲ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪੈਂਦਾ ਹੈਗਾ, ਸਿਰਫ ਆਹ ਮਿੱਠਾ ਸੋਡਾ ਪਾਇਆ ਜਾਂਦਾ ਹੈ। ਇਹ ਬਾਈ ਹੁਣ ਮੈਲ ਚੱਕ ਰਿਹਾ। ਜਦੋਂ ਆਪਾਂ ਰਸ ਇੱਧਰ ਪਾਉਨੇ ਆ, ਇਹ ਉਦੋਂ ਹੀ ਕੱਢੀ ਜਾਂਦੀ ਹੈ ਮੈਲ, ਇੱਕੇ ਵਾਰੀ ਨਿਕਲਦੀ ਹੈ। ਇਹ ਮੈਲ ਕੱਢ ਦੇਣੀ ਹੈ ਸਾਰੀ। ਆਹ ਮੈਲ ਇੱਧਰ ਨਿਕਲ ਰਹੀ ਹੈ। ਇਹ ਸ਼ੁੱਧ ਗੁੜ ਹੈ, ਮਤਲਬ ਕੋਈ ਕੈਮੀਕਲ ਨਹੀਂ। ਇਹ ਬਾਈ ਤਿਆਰ ਕਰ ਰਿਹਾ, ਇਹ ਕੱਢ ਰਿਹਾ ਕੈਮੀਕਲ। ਇਹ ਵੀ ਤਜਰਬਾ। ਉਹ ਬਾਈ ਝੋਕ ਲਾ ਰਿਹਾ, ਮਤਲਬ ਝੋਕਾ ਲਾਉਣ ਵੀ ਇਹ ਵੀ ਤਜਰਬਾ ਵੀ ਕਿਵੇਂ ਪਕਾਉਣਾ। ਇੱਧਰ ਜਦੋਂ ਗੁੜ ਇਹ ਪੱਕ ਗਿਆ, ਇਹ ਕੜਾਹੇ ਤੋਂ ਬਾਅਦ ਇਹ ਇੱਧਰ ਆ ਗਿਆ, ਹੁਣ ਇਹ ਤਿਆਰ ਹੋ ਗਿਆ। ਮਤਲਬ ਇੱਧਰ ਗੁੜ, ਇਹ ਹੁਣ ਇਹਦੀ ਗੁੜ ਬਣਾਉਗੀ ਸ਼ੱਕਰ ਜੀ? ਇਹਦੀ ਸ਼ੱਕਰ ਬਣੂਗੀ, ਇਹਦੀ ਸ਼ੱਕਰ ਬਣੂਗੀ। ਤੇ ਇਹ ਵੀ ਇੱਕ ਕਲਾ ਏ, ਗੁੜ ਬਣਾਉਣਾ, ਕਿਵੇਂ ਮੈਲ ਕੱਢਣੀ ਹੈ, ਇਹ ਵੀ ਕਲਾ ਏ। ਬਾਈ ਕੱਢ ਰਿਹਾ ਮੈਲ। ਤੇ ਇਹ ਜਿਹੜਾ ਗੁੜ ਬਣਾਉਣਾ, ਇਹ ਵੀ ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ, ਇਹ ਵੀ ਕਲਾ ਏ। ਇਹ ਤਾਂ ਛੋਟਾ ਜਿਹੀ ਉਮਰ ਦੀ ਮੁੰਡਾ ਯਾਰ ਇਹ ਤਾਂ।
ਸਵੇਰ ਦਾ ਬਣਾ ਰਿਹਾ ਜੀ।
ਹਾਂਜੀ।
ਸਵੇਰ ਦਾ ਹੀ ਬਣਾ ਰਿਹਾ ਅੱਜ।
ਅੱਛਾ, ਕੀ ਕਰਦਾ ਕੀ ਇਹ?
ਇਹ ਸਕੂਲ ਤੇ ਛੁੱਟੀ ਹੈ ਇਹਦੀ ਅੱਜ।
ਇਹ ਕਿਹੜੀ ਕਲਾਸ ਚ ਪੜ੍ਹਦਾ?
ਇਹ ਵੀ ਕਲਾਸ ਚ ਪੜ੍ਹਦਾ ਹੀ ਹੈ।
ਚਲੋ, ਦੱਸਾਂ ਗੱਲ ਕੀ ਹੈ ਜੀ, ਬਹੁਤ ਵਧੀਆ ਜਾਣਕਾਰੀ ਹੈ। ਦੱਸੋ, ਤੁਸੀਂ ਆਪਣੇ ਬੱਚਿਆਂ ਨਾਲ ਮਤਲਬ ਇੱਧਰ ਆਪਣੇ ਕਿੱਤੇ ਵੱਲ ਮਤਲਬ ਉਤਸ਼ਾਹਿਤ ਕਰ ਰਹੇ ਹੋ, ਮੈਨੂੰ ਬਹੁਤ ਖੁਸ਼ੀ ਹੋ ਰਹੀ ਯਾਰ। ਵੀ ਕਿੰਨੀ ਸਾਲ ਦੀ ਉਮਰ ਹੈ ਇਹਦੀ?
12 ਸਾਲ ਦੀ।
ਕਿੰਨੇ ਸਾਲ ਦੀ ਹੈ ਜੀ? 12 ਸਾਲ ਦੀ ਉਮਰ ਹੈ। 12 ਸਾਲ ਦੀ ਉਮਰ ਦਾ ਮੁੰਡਾ ਗੁੜ ਤਿਆਰ ਕਰ ਰਿਹਾ ਜੀ। ਜਿਹੜੇ 50-50, 60 ਸਾਲ ਦੇ ਤਜਰਬੇ ਵਾਲੇ ਮੁੰਡੇ ਗੁੜ ਬਣਾਉਂਦੇ ਨੇ, ਇਹ ਮੁੰਡੇ ਦੀ ਜਿਹੜੀ ਕਲਾ ਏ, ਉਹਨੂੰ ਸਨਮਾਨ ਕਰਨਾ ਬਣਦਾ ਹੈ। ਇਹ ਖਾਲਾ ਜੀ ਦਾ ਵਾੜਾ ਨਹੀਂ ਵੀ ਇਹ ਗੁੜ ਬਣਾ ਦੂ, ਕੋਈ ਸ਼ੱਕਰ ਬਣਾ ਦੂਗਾ। ਸ਼ੱਕਰ ਬਣੂਗੀ ਜੀ? ਹਾਂ, ਸ਼ੱਕਰ। ਵਾਹ ਜੀ ਵਾਹ, ਤੇਰੀਆਂ ਤਾਂ ਜਿੰਨੀਆਂ ਤਾਰੀਫਾਂ, ਤੇਰਾ ਨਾਂ ਦੱਸ ਦੇ ਮੈਨੂੰ ਕੀ ਹੈ?
ਸਲਾਮ ਖਾਨ।
ਹਾਂਜੀ?
ਸਲਾਮ ਖਾਨ।
ਸਲਾਮ ਖਾਨ। ਅੱਜ ਸਕੂਲ ਤੇ ਛੁੱਟੀ ਹੈ ਸ਼ਿਵਰਾਤਰੀ ਦੀ, ਤੈਂ ਕਿਹਾ ਸ਼ੱਕਰ ਬਣਾ ਦਈਏ। ਵਾਹ ਜੀ ਵਾਹ। ਇਹ ਇੱਕ ਬਾਈ, ਆਪਾਂ ਬਾਈਆਂ ਤੋਂ ਵੀ ਜਾਣਕਾਰੀ ਪ੍ਰਾਪਤ ਕਰਦੇ ਹਾਂ, ਕਿਹਨਾਂ ਦਾ ਮੁੰਡਾ ਇਹ।
ਤੁਸੀਂ ਬਾਈ ਜੀ ਇਹ ਗੁੜ ਤਿਆਰ ਕਰਦੇ ਹੋ?
ਹਾਂਜੀ।
ਇਹ ਆਪਣਾ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਬਾਈ ਜੀ ਨਾਮ ਰਿੰਕਾ ਮਹਿਮਦਪੁਰ।
ਰਿੰਕਾ ਮਹਿਮਦਪੁਰ।
ਹਾਂਜੀ।
ਬਾਈ ਜੀ, ਤੁਹਾਨੂੰ ਦੇਖਿਆ ਦੇਖਿਆ ਲੱਗਦਾ, ਮਤਲਬ ਤੁਸੀਂ ਹੋਰ ਕੰਮ ਵੀ ਕਰਦੇ ਕੋਈ?
ਹਾਂਜੀ, ਹਾਂਜੀ, ਆਪਾਂ ਢੋਲ ਪਲੇ ਕਰਦੇ ਆ ਜੀ।
ਢੋਲ ਪਲੇ ਕਰਦੇ ਹੋ, ਤਾਂ ਹੀ ਦੇਖਿਆ ਦੇਖਿਆ ਲੱਗਦਾ ਹੈ। ਇਹ ਇਸ ਕਰਕੇ ਇਹ ਤੁਸੀਂ ਗੁੜ ਬਣਾਉਣ ਦਾ ਵੀ ਕੰਮ ਕਰਦੇ ਹੋ ਜੀ?
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਜਿਹੜਾ ਨਾਲ ਇਹ ਬੱਚਾ ਹੈ, ਇਹ ਕੌਣ ਹੈ ਜੀ?
ਇਹ ਮੁੰਡਾ ਜੀ ਆਪਣਾ ਜੀ।
ਜੇ ਤੁਸੀਂ ਤਾਂ ਦੇਖੋ ਮੈਲ ਕੱਢ ਰਹੇ ਹੋ, ਇਹ ਕਲਾ ਦੇ ਮਾਹਰ ਹੋ, ਗੁੜ ਬਣਾਉਂਦੇ ਹੋ।
ਹਾਂਜੀ।
ਤੁਸੀਂ ਆਪਣੇ 12 ਸਾਲ ਦੇ ਇਹ ਜਿਹੜੇ ਬੱਚੇ ਨੂੰ ਵੀ ਕਲਾ ਦਾ ਮਾਹਰ ਬਣਾਤਾ, ਉਹ ਸ਼ੱਕਰ ਬਣਾ ਰਿਹਾ ਜੀ।
ਹਾਂਜੀ, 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 ਹਾਂਜੀ।
ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਵੀ ਕੋਈ ਸ਼ੱਕਰ ਹਰੇਕ ਬਣਾ ਦੂਗਾ।
ਸਹੀ ਗੱਲ ਹੈ।
ਇਹ ਅੱਜ ਪਹਿਲੇ ਦਿਨ ਆਇਆ ਜੀ?
ਨਹੀਂ, ਇਹ ਅੱਗੇ ਵੀ ਆਉਂਦਾ ਰਹਿੰਦਾ, ਜਿੱਦਣ ਛੁੱਟੀ ਹੁੰਦੀ ਉਦਣ ਆ ਜਾਂਦਾ ਜੀ। ਅੱਜ ਸ਼ਿਵਰਾਤਰੀ ਛੁੱਟੀ ਹੈ ਜੀ ਇਹਨੂੰ।
ਅੱਛਾ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਤੁਸੀਂ ਢੋਲ ਵਜਾਉਣ ਦੇ ਨਾਲ ਨਾਲ ਆਪਣਾ ਇਹ ਗੁੜ ਬਣਾਉਣ ਦਾ ਵੀ ਕੰਮ ਕਰਦੇ ਹੋ?
ਹਾਂਜੀ, ਗੁੜ ਬਣਾਉਣ ਦਾ ਵੀ ਕੰਮ ਕਰਦੇ ਆ। ਗੰਨਾ ਆਪਣਾ ਬੀਜਿਆ ਜੀ।
ਅੱਛਾ, ਗੰਨਾ ਵੀ?
ਆਪਣਾ ਬੀਜਿਆ 2.25 ਕਿੱਲੇ, ਸ਼ੱਕਰ ਬਣਾ ਬਣਾ ਕੇ ਵੇਚਦੇ ਆ ਜੀ।
ਅੱਛਾ, ਗੰਨਾ ਆਪਣਾ ਬੀਜਿਆ ਹੋਇਆ?
ਹਾਂਜੀ, ਹਾਂਜੀ, ਹਾਂਜੀ।
ਸ਼ੱਕਰ ਬਣਾ ਬਣਾ ਕੇ ਵੇਚਦੇ ਹੋ?
ਹਾਂਜੀ, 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 ਹਾਂਜੀ।
ਤੇ ਕਿੰਨੇ ਰੁਪਏ ਕਿਲੋ ਹੈ ਜਿਹੜੀ ਗੁੜ ਹੈ ਜੀ?
ਬਾਈ ਜੀ, ਅਸੀਂ ਦਿੰਦੇ ਆ ਜੀ 85 ਰੁਪਏ ਕਿਲੋ।
ਅੱਛਾ, ਸ਼ੁੱਧ ਗੁੜ ਹੈ ਜੀ?
ਹਾਂਜੀ, ਹਾਂਜੀ, ਇੱਕ ਨੰਬਰ ਦਾ ਗੁੜ ਜੀ।
ਸ਼ੱਕਰ?
ਸ਼ੱਕਰ ਵੀ 85 ਰੁਪਏ ਜੀ।
ਇਹ ਜਿਹੜਾ
ਇੱਕ ਸਾਲ ਦੀ ਗਾਰੰਟੀ ਹੈ ਸ਼ੱਕਰ ਦੀ।
ਬਡਾਲੀ ਆਲਾ ਸਿੰਘ ਤੇ ਮਕਾਰੋਂਪੁਰ ਸਾਹਿਬ ਦੇ ਵਿਚਕਾਰ ਤੁਹਾਡੀ ਰੋਡ ਦੇ ਨਾਲ ਬਿਲਕੁਲ ਘਲਾੜੀ ਹੈ ਜੀ।
ਹਾਂਜੀ, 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 ਹਾਂਜੀ।
ਦੇਖੋ, ਮੇਰਾ ਪੁੱਤਰ ਮੈਨੂੰ ਕਹਿੰਦਾ ਵੀ ਗੁੜ ਕਿਵੇਂ ਤਿਆਰ ਹੁੰਦਾ, ਮੈਂ ਤਾਂ ਉਹਨੂੰ ਇਸ ਦੀ ਜਾਣਕਾਰੀ ਦੇਣ ਲੱਗਿਆ ਸੀ ਤੇ ਤੁਸੀਂ ਮੈਨੂੰ ਮਿਲ ਗਏ ਤੇ ਬੜੀ ਖੁਸ਼ੀ ਦੀ ਗੱਲ ਹੈ। ਤੇ ਬੱਚੇ ਆਏ ਹੋਏ ਨੇ ਹੋਰ ਵੀ। ਤੇ ਇਹਨੂੰ ਬਣਨੇ ਨੂੰ, ਕੜਾਹੀ ਬਣਨ ਨੂੰ ਕਿੰਨਾ ਕੁ ਤਿਆਰ ਹੋ ਜੀ, ਕਿੰਨਾ ਕੁ ਟਾਈਮ ਲੱਗ ਜਾਂਦਾ ਜੀ?
ਇਹਨੂੰ 1.5 ਘੰਟਾ ਲੱਗਦਾ ਜੀ।
ਅੱਛਾ, 1.5 ਘੰਟਾ।
1.5 ਘੰਟੇ ਬਾਅਦ ਬੱਤ ਆਉਂਦੀ ਹੈ ਜੀ।
ਇਹ ਵੀ ਝੋਕਾ ਲਾਉਣ ਦੀ ਜਿਵੇਂ ਕਲਾ ਹੋਣੀ ਚਾਹੀਦੀ ਹੈ, ਤਾਂ ਹੀ ਆਉਂਦਾ ਜੀ।
ਹਾਂਜੀ, ਹਾਂਜੀ, ਹਾਂਜੀ।
ਜੇ ਮੇਰੇ ਵਰਗਾ ਠੰਡਾ ਜਿਹਾ ਬੰਦਾ ਬੈਠਾ ਹੋਵੇ, ਹਾਂਜੀ, ਫੇਰ ਤਾਂ ਨਹੀਂ ਆਉਂਦਾ ਹੈਗਾ।
ਫੇਰ ਨਹੀਂ ਆਉਂਦਾ ਜੀ।
ਇਹ ਵੀ ਜੇ ਕਲਾਕਾਰ ਬੰਦਾ ਹੋਊਗਾ ਕੋਈ ਝੋਕਾ ਦੇਣੇ ਵਾਲਾ।
ਦੇਖੋ ਜੀ ਬਾਈ ਜੀ, ਹਰੇਕ ਕੰਮ ਦਾ ਤਜਰਬਾ ਹੁੰਦਾ, ਬਿਨਾਂ ਤਜਰਬੇ ਤੋਂ ਤਾਂ ਸਹੀ ਕੋਈ ਵੀ ਕੰਮ ਲੋਟ ਨਹੀਂ ਆਉਂਦਾ ਹੁੰਦਾ। ਅੱਛਾ। ਬਿਨਾਂ ਤਜਰਬੇ ਤੋਂ ਤਾਂ ਕੋਈ ਕੰਮ ਬਣਦਾ ਹੀ ਹੈ ਨਹੀਂ। ਹਰੇਕ ਕੰਮ ਦਾ ਤਜਰਬਾ ਹੁੰਦਾ।
ਤੇ ਮੁੰਡੇ ਦੀ ਤਾਂ ਮੈਂ ਯਾਰ ਸਦਕੇ ਜਾਵਾਂ, ਮਾੜਾ ਚਿਹਰਾ ਦਿਖਾ ਦੇ ਯਾਰ, ਤੂੰ ਛੋਟਾ ਜਿਹਾ ਚਿਹਰਾ ਦਿਖਾ ਦੇ ਤੇਰਾ, ਤੂੰ ਨਾਂ ਵੀ ਦੱਸ ਦੇ ਤੂੰ। ਸਲਾਮ ਖਾਨ ਹੈ ਵੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ। 12 ਸਾਲ ਦਾ ਮੁੰਡਾ ਸ਼ੱਕਰ ਬਣਾ ਰਿਹਾ ਹੈ, ਸ਼ੱਕਰ ਬਣਾ ਰਿਹਾ ਹੈ। ਕੋਈ ਲਾਈਵ, ਇਹ ਬਿਲਕੁਲ ਹਕੀਕਤ ਤਸਵੀਰਾਂ ਨੇ, ਕੋਈ ਊਂ ਐਵੇਂ ਨਹੀਂ, ਮਤਲਬ ਹਵਾ 'ਚ ਗੱਲਾਂ ਬਣਾਈ ਵੀਆਂ। ਸ਼ੱਕਰ ਬਣਾ ਰਿਹਾ ਜੀ 12 ਸਾਲ ਦਾ ਮੁੰਡਾ।
ਦੇਖੋ ਪਿੱਛੇ।
ਇਹ ਜਿਹੜਾ ਤੁਸੀਂ ਗੰਨਾ ਬੀਜਿਆ ਵਾ, ਕਿੰਨੇ ਏਕੜ ਦੇ ਵਿੱਚ ਹੈ ਜੀ?
ਤੇ ਆਪਾਂ 2.25 ਕਿੱਲੇ ਗੰਨਾ ਬੀਜਿਆ ਵਾ ਜੀ।
ਇਹਦੇ ਵਿੱਚ ਜਿਹੜੀ ਇਹ ਤੁਸੀਂ ਗੰਨਾ, ਇਹਦੇ ਵਿੱਚ ਕਿਹੜੀ ਕਿਹੜੀ ਖਾਦਾਂ ਪਾਉਂਦੇ ਤੁਸੀਂ?
ਆਪਾਂ ਖਾਦ ਖੁਦ ਕੋਈ ਬਿਲਕੁਲ ਨਹੀਂ ਪਾਉਂਦੇ ਜੀ। ਆਪਾਂ ਕੋਰਾਜਨ ਆਪਾਂ ਸਪਰੇਅ ਕਰਦੇ ਹਾਂ ਜੀ, ਜਿਹੜੀ ਇੱਕ ਸੁੰਡੀ ਤੋਂ ਕੱਲੀ, ਨਾ ਕੋਈ ਰੀਜੈਂਟ ਪਾਈ ਦੀ ਆ, ਨਾ ਕੋਈ ਪਦਾਨ ਪਾਈ ਦੀ ਆ, ਨਾ ਕੋਈ ਥਿਮਟ ਪਾਈ ਦੀ ਆ, ਨਾ ਕੋਈ ਕਲੋਰੋ ਪਾਈ ਦੀ ਆ। ਗੰਨਾ ਇੱਕ ਨੰਬਰ ਦੀ ਆਰਗੈਨਿਕ ਸ਼ੱਕਰ ਆ ਜੀ ਇਹ।
ਨਹੀਂ, ਇਹ ਤਾਂ ਕਮਾਲ ਹੀ ਹੋ ਗਈ, ਤੁਸੀਂ ਕੋਈ ਖਾਦ ਹੀ ਨਹੀਂ ਪਾਉਂਦੇ ਗੰਨੇ ਦੇ ਵਿੱਚ ਜੀ।
ਖਾਦ ਪਾਉਣ ਤੋਂ ਡਰ ਇਹ ਲੱਗਦਾ ਜੀ, ਫਿਰ ਸ਼ੱਕਰ ਨਹੀਂ ਬਣਦੀ ਹੁੰਦੀ। ਅਸੀਂ ਸਾਰੀ ਦਾ ਸ਼ੱਕਰ ਬਣਾ ਕੇ ਵੇਚਣੀ ਹੁੰਦੀ ਹੈ ਜੀ।
ਅੱਛਾ, ਸ਼ੱਕਰ ਬਣਾ ਕੇ ਵੇਚਣੀ। ਤੁਹਾਡਾ ਮਤਲਬ ਹੈ ਵੀ ਜਿਹੜਾ ਮਤਲਬ ਬੰਦਾ ਸ਼ੱਕਰ ਲੈ ਕੇ ਜਾਵੇ, ਉਹ ਸ਼ੁੱਧ ਸ਼ੱਕਰ ਲੈ ਕੇ ਜਾਵੇ, ਹਾਂਜੀ?
ਸ਼ੁੱਧ ਸ਼ੱਕਰ ਲੈ ਕੇ ਜਾਵੇ ਜੀ। ਸ਼ੱਕਰ ਦੇ ਵਿੱਚ ਕੋਈ ਉਹਨੂੰ ਕੋਈ ਰੁਕਾਵਟ ਲੱਗਦੀ ਹੈ, ਕੁਛ ਵੀ ਲੱਗਦਾ, ਸਾਡੇ ਕੋਲ ਵਾਪਸ ਕਰ ਜਾਵੇ। 1 ਸਾਲ ਦੀ ਸ਼ੱਕਰ ਦੀ ਗਾਰੰਟੀ ਆ। ਸ਼ੱਕਰ ਨੂੰ ਧੁੱਪ ਲਵਾ ਲਵੇ ਜ਼ਰੂਰ ਜੀ।
ਤੇ ਗਾਹਾਂ ਜਾ ਇੱਕ ਅੱਧੀ ਧੁੱਪ ਹੋਣ ਵਾਲੇ, ਦੋ ਕੁ ਧੁੱਪਾਂ ਗਾਹਾਂ ਜਾ ਕੇ ਜੇਠ ਦੇ ਵਿੱਚ ਲਵਾ ਲਵੇ, ਸ਼ੱਕਰ ਦੀ ਸਾਲ ਦੀ ਗਾਰੰਟੀ, ਸ਼ੱਕਰ ਉਦਾਂ ਹੀ ਪਈ ਰਹੂਗੀ।
ਬਡਾਲੀ ਆਲਾ ਸਿੰਘ ਦੇ ਸਰਪੰਚ ਪ੍ਰਿਤਪਾਲ ਸਿੰਘ ਦਾ ਭਰਾ, ਕੀ ਨਾਮ ਵੀਰ ਜੀ ਆਪਣਾ?
ਗੁਰਜੀਤ ਸਿੰਘ ਹੈ ਜੀ।
ਗੁਰਜੀਤ ਸਿੰਘ, ਇਹ ਵੀ ਇੱਥੇ ਘਲਾੜੀ ਤੇ ਅੱਜ ਆਪਣਾ ਇਹ ਗੁੜ ਬਣਾ ਰਹੇ ਨੇ, ਕਹਿੰਦੇ ਗੰਨਾ ਆਪਣਾ ਹੀ ਹੈ। ਤੇ ਸਲਾਮ ਹੈ ਇਹਨਾਂ ਬਾਈਆਂ ਦੀ, ਸਰਪੰਚ ਪ੍ਰਿਤਪਾਲ ਤੇ ਉਹਨਾਂ ਦੇ ਭਰਾ ਦੇ ਤੇ ਹੋਰ ਜਿਹੜੇ ਪਰਿਵਾਰਕ ਬੱਚੇ ਆਏ ਹੋਏ ਨੇ। ਇਹ ਵੀ ਮਿਹਨਤ ਹੈ ਇੱਕ, ਇਹ ਵੀ ਇੱਕ ਮਿਹਨਤ ਹੈ, ਇਹ ਮਿਹਨਤ ਕਰਨੀ ਚਾਹੀਦੀ ਹੈ ਤੇ ਆਪਣੇ ਬੱਚਿਆਂ ਨੂੰ ਵੀ ਇਸ ਜਿਹੜੇ ਖੇਤੀਬਾੜੀ ਦਾ ਕਿੱਤਾ ਜਿਹੜਾ ਆਪ ਕਰਦੇ ਨੇ, ਉਹਨਾਂ ਦੇ ਪ੍ਰਤੀ ਉਤਸ਼ਾਹਿਤ ਕਰਨਾ ਚਾਹੀਦਾ ਹੈ। ਜਿਵੇਂ ਆਹ ਮੁੰਡਾ ਛੋਟਾ ਜਿਹਾ 12 ਸਾਲ ਦਾ ਸ਼ੱਕਰ ਬਣਾ ਰਿਹਾ ਤੇ ਹੋਰ ਵੀ ਬੱਚੇ ਘਲਾੜੀ ਤੇ ਆਏ ਹੋਏ ਨੇ। ਇਹ ਇਸ ਕਰਕੇ ਜਿਹੜਾ ਕਿੱਤਾ ਆਪਾਂ ਕਰਦੇ ਹਾਂ, ਆਪਣੇ ਬੱਚਿਆਂ ਨੂੰ ਵੀ ਜਾਣਕਾਰੀ ਦੇਣੀ ਚਾਹੀਦੀ ਹੈ। ਕਿੰਨੇ ਸਾਲ ਤੋਂ ਤੁਸੀਂ ਇਸ ਤਰ੍ਹਾਂ ਦੇ ਤਜਰਬੇ ਕਰ ਰਹੇ ਹੋ, ਗੁੜ ਬਣਾ ਰਹੇ ਹੋ?
10, 20 ਸਾਲ ਦੇ ਕਰਦੇ ਹੋਣੇ ਜੀ।
ਸਰ, 20 ਸਾਲ ਤੋਂ ਕੰਮ ਕਰ ਰਹੇ ਨੇ, ਗੁਰਜੀਤ ਸਿੰਘ ਦੇ ਪਿਤਾ ਜੀ ਨੇ ਦੱਸਿਆ। ਚਲੋ ਪ੍ਰਮਾਤਮਾ ਇਹਨਾਂ ਜਿਹੜੇ ਆਪਣਾ ਕਾਰੋਬਾਰ ਕਰਦੇ ਨੇ, ਆਪਣਾ ਕੰਮ ਕਾਰ ਕਰਦੇ ਨੇ, ਗੁੜ ਬਣਾਉਂਦੇ ਨੇ, ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਮੈਂ ਤਾਂ ਜਾ ਰਿਹਾ ਸੀ, ਲੰਘਿਆ ਜਾ ਰਿਹਾ ਸੀ ਤੇ ਮੇਰਾ ਪੁੱਤਰ ਮੈਨੂੰ ਕਹਿਣ ਲੱਗਿਆ ਵੀ ਮੈਨੂੰ ਗੁੜ ਬਾਰੇ ਦੱਸ, ਤੇ ਉਹਨੂੰ ਤਾਂ ਦੱਸਣਾ ਦੱਸਣਾ, ਮੈਂ ਤੁਹਾਨੂੰ ਵੀ ਦੱਸਤਾ ਵੀ ਬਾਈ ਜੀ, ਮਤਲਬ ਜੇ ਕਿਸੇ ਨੇ ਇਹ ਗੁੜ ਮਤਲਬ ਜਾਂ ਸ਼ੱਕਰ ਕਿਸੇ ਨੇ ਖਰੀਦਣੀ ਹੋਵੇ, ਇਹ ਮਕਾਨੋਪੁਰ ਸਾਹਿਬ ਔਰ ਬਡਾਲੀ ਆਲਾ ਸਿੰਘ ਦੇ ਵਿਚਕਾਰ ਇੱਕ ਰੋਡ ਦੇ ਬਿਲਕੁਲ ਵਿਚਕਾਰ ਤੁਹਾਡੀ ਘਲਾੜੀ ਹੈ। ਫਿਰ ਵੀ ਤੁਸੀਂ ਆਪਣਾ ਦਰਸ਼ਕਾਂ ਨੂੰ ਨੰਬਰ ਦੱਸ ਦਿਓ, ਨੰਬਰ ਕਿੰਨਾ ਜੀ?
ਬਾਈ ਜੀ, ਨੰਬਰ ਆ ਸਾਡਾ 9815861237।
ਦੁਬਾਰਾ ਫਿਰ ਦੱਸਿਓ।
9815861237, ਇਹ ਸਾਡਾ ਨੰਬਰ ਆ ਜੀ। ਜੇ ਕਿਸੇ ਨੇ ਗੁੜ ਸ਼ੱਕਰ ਲੈਣੀ ਹੈ ਤੇ ਸਾਨੂੰ ਕਾਲ ਕਰ ਸਕਦਾ ਜੀ।
ਸਭ ਤੋਂ ਜਿਹੜੀ ਵਧੀਆ ਗੱਲ ਲੱਗੀ ਹੈ, ਦੇਖੋ ਜਿਹੜੀਆਂ ਇਹ ਦੇਸੀ ਬੰਦੇ ਨੇ, ਦੇਸੀ ਗੱਲਾਂ ਨੇ, ਦੇਸੀ ਬਾਤਾਂ ਨੇ, ਵੀ ਜਿਹੜਾ ਦੇਸੀ ਗੁੜ ਹੈ, ਮਤਲਬ ਓਰੀਜਨਲ ਸ਼ੁੱਧ ਗੁੜ, ਸ਼ੁੱਧ ਸ਼ੱਕਰ, ਇਹ ਮਤਲਬ ਕਈ ਘਲਾੜੀ ਵਾਲੇ ਹੇਰਾਫੇਰੀ ਵੀ ਕਰ ਜਾਂਦੇ ਨੇ, ਪਰ ਇਹ ਸ਼ੁੱਧ ਸ਼ੱਕਰ ਤੇ ਗੁੜ ਬਣਾਉਂਦੇ ਨੇ। ਜੇਕਰ ਕਿਸੇ ਨੇ ਖਰੀਦਣਾ ਹੋਵੇ ਤਾਂ ਬਾਈ ਨੇ ਆਪਣਾ ਨੰਬਰ ਦੱਸਤਾ। ਤੇ ਛੋਟੇ ਜਿਹੇ ਬੱਚੇ ਨੂੰ ਫੇਰ ਮੇਰੀ ਦੁਬਾਰਾ ਫੇਰ ਸਲਾਮ ਹੈ ਵੀ ਬਹੁਤ ਵਧੀਆ ਕੰਮ ਕਰ ਰਿਹਾ, ਵੀ ਪ੍ਰਮਾਤਮਾ ਤੈਨੂੰ ਚੜ੍ਹਦੀ ਕਲਾ ਰੱਖੇ ਪੁੱਤ। ਰਿੰਕਾ ਢੋਲੀ ਜਿਨ੍ਹਾਂ ਦੀ ਇਹ ਘਲਾੜੀ ਹੈ, ਬਾਈ ਨੇ ਹੁਣ ਇਹ ਸ਼ੱਕਰ ਦੇਖੋ, ਸ਼ੱਕਰ ਬਣਾਤੀ, ਬੂਰੇ ਵਰਗੀ ਸ਼ੱਕਰ ਬਣਾਤੀ, ਸ਼ੱਕਰ ਬਿਲਕੁਲ ਤਿਆਰ ਹੋ ਚੁੱਕੀ ਹੈ। ਸਲਾਮ ਹੈ ਬਾਈ ਦੀ ਮਿਹਨਤ ਨੂੰ, ਇਹਦੇ ਬੇਟੇ ਦੀ ਮਿਹਨਤ ਨੂੰ, ਇਹਦੇ ਪਰਿਵਾਰ ਦੀ ਮਿਹਨਤ ਨੂੰ। ਸ਼ੱਕਰ ਦੇਖੋ ਜੀ, ਬਿਲਕੁਲ ਬੂਰੇ ਵਰਗੀ ਬਣਾਤੀ। ਰਿੰਕਾ ਢੋਲੀ ਮਹਿਮਦਪੁਰ ਵਾਲਾ।